ਤਾ ਮੇ ਫੌਜੀ ਦਿੱਤੇ ਆ ਜਿਨ੍ਹਾਂ ਨੇ ਉਸ ਟਾਈਮ ਵਿੱਚ 1984 ਵਿੱਚ ਜਹਾਦੀ ਮੰਨੀ ਇਹਨਾਂ ਦੇ ਵਿਰੋਧ ਦੇ ਡੱਟ ਕੇ ਖੜੇ ਹੋਰ ਹਾਸਲੇ ਬਲੰਤ ਹੋ ਗਏ ਸਾਡੇ ਇੱਥੇ ਖੜੇ ਆ ਜੁਤੇ ਪਰਸੀਆਂ ਦੇ ਲੀਆਂ ਦੇ ਦੋ ਮੈਂ ਉਸ ਬਾਪ ਦੀ ਸੀ ਹਾਂ ਤਰਮੇ ਪੋਛੀ ਦੀ ਸੀ ਜਿਹਨੇ ਸਾਡੇ ਧਰਮ ਲਈ ਇੱਥੇ ਗਲੀਆਂ ਜਾਨਵਾਰੀਆਂ ਮੈਂ ਸਾਰਿਆਂ ਨੂੰ ਬੈਂਟਾਵਾ ਨਾ ਹੋ ਕਹੂੰਗੀ ਇਹਨਾਂ ਤੋਂ ਡਰਿਓ ਨਾ ਇਹ ਮੁਖਲਾਏ ਪਏ ਦੇ ਤੁਸੀਂ ਅੰਮ੍ਰਿਤ ਚੁੱਕੇ ਹੋ ਤੁਹਾਡੀ ਹਾਰ ਇਹ ਸਾਡੇ ਖੁੱਕ ਚੁੱਕੀ ਆ ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਫੜੇ ਲਓ ਆਪ ਨਿਸਰੋ ਬਾਸਾ ਜੇ ਤੱਕ ਤੁਸੀਂ ਆਪਣੀ ਜੇਤਕਤੀ ਨਹੀਂ ਜੇ ਮਾਰਾ ਲਾਉਣਾ ਦੇ ਖੂਨ ਸਾਰੇ ਕਰਤਾਨ 당 ਚਾਹੀਦੀ ਤੇ ਉਹ ਨੀਹਾਰ ਹਾਲਾ ਬਾਈਕੋ ਦਿੱਤਾ ਤਾਂ ਬਾਈਕੋ ਦਿੱਤੀ ਫੜੇ ਆਪ ਤਾਂ ਨਹੀਂ ਫੋਜੀ ਨਹੀਂ ਥੀਆਂ ਜਿਨ੍ਹਾਂ ਨੇ ਉਸ ਟਾਈਮ ਵਿੱਚ 1984 ਵਿੱਚ ਜਹਾਜ਼ ਫਲੇ ਬਲੰਦ ਹੋ ਗਏ ਸਾਡੇ ਇੱਥੇ ਖੜੇ ਆ ਜੁਤੇ ਪਰਸੀਆਂ ਦੇ ਲੀਆਂ ਦੇ ਦੋ ਮੈਂ ਉਸ ਬਾਪ ਦੀ ਸਹੀਆਂ ਧਰਮੂ ਫੌਜੀ ਦੀ ਸੀ ਜਿਹਨੇ ਸਾਡੇ ਧਰਮ ਹੀ ਇੱਥੇ ਗਈਆਂ ਜਾਨਵਾਰੀਆਂ ਮੈਂ ਸਾਰਿਆਂ ਨੂੰ ਬੈਂਟਾਵਾ ਮੈਂ ਹੋ ਕਹੂੰਗੀ ਇਹ ਨਾ ਤਾਂ ਡਰੋ ਨਾ ਇਹ ਬੁਖਮਾਏ ਬੈਗੇ ਤੁਸੀਂ ਅਮੇਰ ਸੁਖੀਓ ਤੁਹਾਡੀ ਹਾਰ ਇਹ ਸਾ ਦੇਖ ਚੁੱਕੀ ਆ ਤੁਸੀਂ ਜਿਹੜੇ ਆ ਹੁਣ ਆਪਣੀ ਜਿਹੜੇ ਆ ਨਾ ਹੱਥ ਖੜੇ ਆ ਬਾਪ ਨਿਸਲਵਾ ਬਾਸਾ ਜੇ ਤੂੰ ਕੋਈ ਆਪਣੀ ਜਿੱਤ ਕਦੀ ਨਹੀਂ ਦੇ ਮਾਰਾ ਲਾਉਣਾ ਦੇ ਗੂੰਜ ਸਾਰੇ ਤਰਨ ਤੱਕ ਆਉਣੀ ਚਾਹੀਦੀ ਏ